ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ ਤੇ ਉਹਦੀ ਜੋ ਆਪਣੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਹੈਗਾ ਜੀ ਸਿੰਪਲ ਸੂਟ ਦੀ ਆਪਣੀ ਬਾਜੂ ਦੀ ਜੋ ਕੱਟੀ ਕਟਾਈ ਆ ਉਸ ਦੇ ਬਾਰੇ। ਸਭ ਤੋਂ ਪਹਿਲਾਂ ਜੀ ਆਪਾਂ ਨੇ ਇਹ ਚੀਜ਼ ਦੇਖਣੀ ਆ ਕਿ ਜੋ ਕੱਪੜੇ ਵਿੱਚ ਫਲਾਵਰ ਨੇ, ਕਿ ਜੋ ਉਹਨਾਂ ਦੀ ਆਪਣੇ ਫਲਾਵਰਾਂ ਦਾ ਇਹ ਆਪਣੀ ਡਾਇਰੈਕਸ਼ਨ ਆ ਉਹ ਕਿੱਧਰਲੇ ਪਾਸੇ ਆ। ਇਹ ਚੀਜ਼ ਤੁਸੀਂ ਸਭ ਤੋਂ ਪਹਿਲਾਂ ਚੈੱਕ ਕਰਨੀ ਹੈ ਜੀ। ਤੇ ਉਹਨਾਂ ਦੀ ਜੋ ਆਪਣੀ ਡਾਇਰੈਕਸ਼ਨ ਆ ਕਿ ਉਹ ਆਪਣੇ ਮੋਢੇ ਸਾਈਡ ਕਰਨੀ ਹੈ, ਤਾਂ ਜੋ ਆਪਣੇ ਦੋਨੇ ਪਾਸੇ ਬਾਜੂ ਦੇ ਜੋ ਸੇਮ ਫਲਾਵਰ ਇੱਕੋ ਹੀ ਦਿਸ਼ਾ ਵਿੱਚ ਆਉਣ। ਇਸ ਤੋਂ ਬਾਅਦ ਜੀ ਆਪਾਂ ਨੇ ਜੋ ਇਸ ਦੀ ਲੈਂਥ ਦੇਖਣੀ ਹੈ ਬਾਜੂ ਦੀ, ਤੇ ਸਭ ਤੋਂ ਪਹਿਲਾਂ ਆਪਾਂ ਲੈਂਥ ਚੈੱਕ ਕਰਦੇ ਹਾਂ। ਇਹ ਵਾਲੇ ਆਪਾਂ ਨੇ ਜੋ ਬਾਜੂ ਦੀ ਕਟਾਈ ਕੀਤੀ ਆ, ਇਹ ਇਹਨਾਂ ਦੀ ਆਪਾਂ ਨੇ ਸਤਾਰਾਂ ਇੰਚ ਦੇ ਹਿਸਾਬ ਨਾਲ ਤਿਆਰ ਰੱਖਣੀ ਆ ਬਾਜੂ। ਤੇ ਜੋ ਆਪਾਂ ਫੋਲਡਿੰਗ ਵਾਸਤੇ ਕੱਪੜਾ ਛੱਡਦੇ ਹਾਂ ਤਰਪਾਈ ਵਾਸਤੇ, ਡੇਢ ਇੰਚ ਦਾ ਆਪਾਂ ਮਾਰਜਨ ਇੱਥੇ ਫਰੰਟ ਸਾਈਡ ਤੋਂ ਰੱਖਣਾ ਜੀ। ਉਸ ਤੋਂ ਬਾਅਦ ਆਪਾਂ ਇੱਕ ਵਾਰ ਫਿਰ ਚੈੱਕ ਕਰਾਂਗੇ ਕਿ ਜੋ ਆਪਣੀ ਬਾਜੂ ਦੀ ਆਪਣੀ ਲੰਬਾਈ ਆ ਉਹ ਆਪਾਂ ਨੂੰ ਕਿੰਨੀ ਚਾਹੀਦੀ। ਲੈਂਥ ਆਪਾਂ ਨੇ ਜ਼ਰੂਰ ਚੈੱਕ ਕਰਨੀ ਹੈ ਜੀ ਬਾਜੂ ਦੀ, ਤੇ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਆਪਣੇ ਜੋ ਮਾਰਜਨ ਆਪਾਂ ਨੇ ਸਿਲਾਈ ਵਾਸਤੇ ਛੱਡਣਾ ਵਾ ਤੇ ਉਹ ਕਿੰਨਾ ਛੱਡਣਾ ਵਾ। ਤੇ ਇਹ ਆਪਾਂ ਨੇ ਸਤਾਰਾਂ ਇੰਚ ਰੱਖਣੀ ਸੀ ਜੀ ਬਾਜੂ ਦੀ ਲੈਂਥ, ਜੋ ਆਪਣੀ ਪ੍ਰੋਪਰ ਸਤਾਰਾਂ ਇੰਚ ਦੇ ਹਿਸਾਬ ਨਾਲ ਸਹੀ ਆਉਂਦੀ ਆ। ਤੇ ਅੱਧੇ ਪੌਣੇ ਇੰਚ ਦਾ ਆਪਾਂ ਜੋ ਮਾਰਜਨ ਆ ਆਪਾਂ ਮੋਢੇ ਦੀ ਸਿਲਾਈ ਵਾਸਤੇ ਰੱਖਾਂਗੇ। ਤੇ ਇਹ ਸਭ ਤੋਂ ਸੌਖਾ ਤਰੀਕਾ ਜੀ ਆਪਣੇ ਬਾਜੂ ਜੋ ਸਿੰਪਲ ਬਾਜੂ ਹੁੰਦੀ ਆ ਸੂਟ ਦੀ, ਉਹਦੇ ਵਾਸਤੇ ਜੋ ਕਟਾਈ ਦਾ ਸਭ ਤੋਂ ਸੌਖਾ ਤਰੀਕਾ। ਤੇ ਆਪਾਂ ਨੂੰ ਇਸ ਦੀ ਜੋ ਫਰੰਟ ਆ ਆਪਣੇ ਖੁੱਲ੍ਹੀ ਰੱਖਣੀ ਆ ਬਾਜੂ, ਉਹ ਆਪਾਂ ਸਾਢੇ ਪੰਜ ਇੰਚ ਦੇ ਨਿਸ਼ਾਨ ਲਗਾਇਆ ਵਾ। ਤੇ ਤੁਹਾਡੀ ਜਿੰਨੀ ਵੀ ਆਪਣੇ ਹਿਸਾਬ ਦੇ ਨਾਲ ਬਾਜੂ ਹੁੰਦੀ ਆ, ਸਾਢੇ ਪੰਜ, ਛੇ ਜਾਂ ਉਸ ਤੋਂ ਘੱਟ ਹੁੰਦੀ ਆ, ਤੁਸੀਂ ਉਸ ਦੇ ਹਿਸਾਬ ਨਾਲ ਇੱਥੇ ਆਪਾਂ ਨੇ ਜੋ ਪੱਕੇ ਨਿਸ਼ਾਨ ਲਗਾ ਲੈਣੇ ਜਿਹਨੂੰ ਆਪਾਂ ਸਿਲਾਈ ਕਰਨੀ ਆ। ਕਿਉਂਕਿ ਇੱਕ ਵਾਰੀ ਆਪਾਂ ਫਿਕਸ ਨਾਪ ਲਗਾਉਣਾ ਤਾਂ ਜੋ ਆਪਣੀ ਸ਼ੇਪ ਬਣਦੀ ਹੈ ਬਾਜੂ ਦੀ ਤੇ ਉਹ ਪੂਰੀ ਪਰਫੈਕਟ ਤਰੀਕੇ ਨਾਲ ਬਣਦੀ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਜੋ ਮੋਢਾ ਦੇਖਦੇ ਹਾਂ ਬਾਜੂ ਦਾ ਕਿ ਆਪਣਾ ਮੋਢਾ ਕਿੰਨਾ ਵਾ ਤੇ ਆਪਾਂ ਜਾਂ ਕਿੰਨਾ ਰੱਖੀਏ, ਇਹ ਆਪਣੇ ਜੀ ਦੇਖੋ ਸੂਟ 'ਤੇ ਡਿਪੈਂਡ ਕਰਦਾ ਵਾ ਕਿ ਆਪਣਾ ਜੋ ਸੂਟ ਦਾ ਨਾਪ ਆ ਕਿ ਉਸ ਦੇ ਹਿਸਾਬ ਨਾਲ ਆਪਾਂ ਇਹ ਮੋਢਾ ਰੱਖਣਾ ਵਾ, ਜਿਸ ਨੂੰ ਆਪਾਂ ਆਰਮੋਲ ਵੀ ਕਹਿੰਦੇ ਹਾਂ। ਇਹ ਵਾਲੇ ਜੋ ਆਪਣਾ ਨਾਪ ਸੀਗਾ ਜੀ ਕਸਟਮਰ ਦਾ, ਇਹ ਉਹਨਾਂ ਦਾ ਸਾਢੇ ਸੱਤ ਦੇ ਇੰਚ ਦੇ ਹਿਸਾਬ ਨਾਲ ਆਉਂਦਾ ਸੀਗਾ। ਤੇ ਇਹ ਤੁਸੀਂ ਦੇਖੋ ਆਪਣੇ ਹਿਸਾਬ ਨਾਲ ਕੋਈ ਸਾਢੇ ਛੇ ਵੀ ਰੱਖ ਸਕਦੇ ਆਪਾਂ, ਸਾਢੇ ਅੱਠ ਤੱਕ, ਸਾਢੇ ਨੌ ਤੱਕ, ਸਾਢੇ ਦਸ ਤੱਕ ਵੀ ਇਹ ਨਾਪ ਆਪਾਂ ਜੋ ਰੱਖ ਸਕਦੇ ਹਾਂ, ਉਹ ਆਪਣੇ ਸਰੀਰ ਦੇ ਹਿਸਾਬ ਨਾਲ ਹੈ। ਤੇ ਇਹ ਆਪਣੇ ਸਾਢੇ ਸੱਤ ਦੇ ਨਿਸ਼ਾਨ ਲਗਾ ਕੇ ਤੇ ਇਸ ਨੂੰ ਆਪਾਂ ਨੇ ਜੋ ਤਿੰਨ ਇੰਚ ਦੀ ਆਪਾਂ ਕਾਟ ਜੋ ਆਪਾਂ ਪਾਉਣੀ ਹੁੰਦੀ ਹੈ ਮੋਢੇ ਦੀ, ਫੁੱਲ ਬਾਜੂ ਤੇ ਜੀ ਆਪਾਂ ਤਿੰਨ ਇੰਚ ਦੀ ਪਾਉਣੇ ਆ, ਤੇ ਹਾਫ ਬਾਜੂ ਹੁੰਦੀ ਆ ਉਸ 'ਤੇ ਆਪਾਂ ਥੋੜ੍ਹੀ ਜਿਹੀ ਘੱਟ ਰੱਖਦੇ ਹਾਂ। ਤੇ ਇਹ ਆਪਣੇ ਜੀ ਤਿੰਨ ਇੰਚ ਦੇ ਨਿਸ਼ਾਨ ਲਗਾ ਕੇ ਤੇ ਹੁਣ ਆਪਾਂ ਨੇ ਇਸ ਦਾ ਜੋ ਮਾਰਜਨ ਆ ਉਹ ਡੇਢ ਇੰਚ ਦਾ ਆਪਾਂ ਨੇ ਇਸ ਦਾ ਮਾਰਜਨ ਛੱਡਿਆ ਵਾ। ਤੇ ਉਸ ਤੋਂ ਬਾਅਦ ਆਪਾਂ ਇਸ ਦਾ ਜੋ ਸਾਢੇ ਸੱਤ ਇੰਚ ਆਪਾਂ ਨੇ ਰੱਖੀ ਹੈ ਮੋਢੇ ਦੇ ਹਿਸਾਬ ਨਾਲ ਲੈਂਥ ਰੱਖੀ ਹੈ, ਇਸ ਦਾ ਆਪਾਂ ਹਾਫ ਕਰਾਂਗੇ। ਦੇਖੋ ਜੀ ਆਪਣਾ ਹਾਫ ਆਉਂਦਾ ਸਾਢੇ ਤਿੰਨ 'ਤੇ ਆਪਾਂ ਜੋ ਇਸ ਦਾ ਪ੍ਰੋਪਰ ਆਪਾਂ ਨੇ ਫਿਕਸ ਨਾਪ ਆਪਾਂ ਜਿਹਨੂੰ ਕਹਿੰਦੇ ਆ, ਇਹ ਨਾਪ ਆਪਾਂ ਨੇ ਇੱਥੇ ਲਗਾ ਲੈਣਾ ਨਿਸ਼ਾਨ।
ਇਸ ਤੋਂ ਬਾਅਦ ਆਪਾਂ ਨੇ ਜੀ ਜੋ ਮੋਢੇ ਦੀ ਸ਼ੇਪ ਦੇਣੀ ਆ ਕਟਾਈ ਦੀ, ਅਤੇ ਆਪਾਂ ਬਹੁਤ ਇੱਦਾਂ ਦੀਆਂ ਚੀਜ਼ਾਂ ਆਪਣੇ ਮਾਰਕੀਟ 'ਚ ਅੱਜ ਕੱਲ੍ਹ ਮਿਲ ਰਹੀਆਂ ਜਿਸ ਦੀ ਮਦਦ ਨਾਲ ਆਪਾਂ ਨਾ ਇਸ ਦੀ ਜੋ ਸ਼ੇਪ ਹੈ ਬਾਜੂ ਦੀ ਉਹ ਆਪਾਂ ਕਰ ਸਕਦੇ ਹਾਂ। ਅਤੇ ਬਹੁਤ ਆਪਾਂ ਇਹ ਚੀਜ਼ ਦੇਖਦੇ ਹਾਂ ਕਿ ਆਪਾਂ ਨੂੰ ਇਹ ਚੀਜ਼ਾਂ ਨਹੀਂ ਕਈ ਵਾਰ ਨਹੀਂ ਮਿਲਦੀਆਂ ਜਾਂ ਨਹੀਂ ਆਪਣੇ ਕੋਲ ਹੁੰਦੀਆਂ, ਅਤੇ ਆਪਾਂ ਇਸ ਨੂੰ ਆਪਣੇ ਆਪ ਖੁਦ ਕਟਾਈ ਸਹੀ ਤਰੀਕੇ ਨਾਲ ਕਰ ਸਕਦੇ ਹਾਂ। ਅਤੇ ਸਭ ਤੋਂ ਪਹਿਲਾਂ ਜੀ ਆਪਾਂ ਨੇ ਬਾਜੂ ਦੀ ਜੋ ਸੀਨ ਲਗਾਉਣੇ ਆ, ਉੱਥੋਂ ਇੱਕ ਇੰਚ ਦਾ ਆਪਾਂ ਨੇ ਸਿੱਧਾ ਨਿਸ਼ਾਨ ਰੱਖਣਾ ਵਾ। ਉਸ ਤੋਂ ਬਾਅਦ ਆਪਾਂ ਹਲਕੀ ਹਲਕੀ ਜੋ ਆਪਣੇ ਜੋ ਨਿਸ਼ਾਨ ਲਗਾਇਆ ਮੋਢੇ ਦਾ, ਉਹਦੇ ਤੱਕ ਆਪਾਂ ਨੇ ਇਸ ਨੂੰ ਜ਼ਿਆਦਾ ਟੇਪਰ ਨਹੀਂ ਰੱਖਣਾ, ਬਸ ਇੱਕ ਹਲਕੀ ਜਿਹੀ ਗੋਲਾਈ ਦੇਣੀ ਹੈ ਜੀ। ਜਿੱਥੇ ਆਪਣਾ ਹਾਫ ਆ ਸਾਢੇ ਤਿੰਨ ਇੰਚ 'ਤੇ, ਅਤੇ ਉੱਥੇ ਤੱਕ ਆਪਾਂ ਨੇ ਇਸ ਦੀ ਜੋ ਗੋਲਾਈ ਉਹ ਲੈ ਕੇ ਜਾਣੀ ਆ। ਅਤੇ ਇਹ ਤੁਸੀਂ ਆਪਣਾ ਤਜਰਬਾ ਤੁਹਾਡਾ ਖੁਦ ਦਾ ਹੋਣਾ ਚਾਹੀਦਾ ਵਾ ਕਿ ਆਪਾਂ ਨੇ ਇਹ ਸ਼ੇਪ ਆ ਜੋ ਜ਼ਿਆਦਾ ਤਿਰਛੀ ਨਹੀਂ ਕਰਨੀ, ਥੋੜ੍ਹੀ ਜਿਹੀ ਆਪਾਂ ਨੇ ਇਸ ਨੂੰ ਗੋਲਾਈ ਵਿੱਚ ਵੀ ਰੱਖਣਾ ਵਾ। ਅਤੇ ਇਸ ਤੋਂ ਬਾਅਦ ਜੋ ਆਪਣੇ ਫਰੰਟ ਦੇ ਨਿਸ਼ਾਨ ਲਗਾਏ ਹੋਏ ਸੀਗੇ ਬਾਜੂ ਖੁੱਲ੍ਹੀ ਰੱਖਣ ਦੇ ਸਾਢੇ ਪੰਜ ਇੰਚ ਦੇ ਹਿਸਾਬ ਨਾਲ, ਅਤੇ ਇਹ ਤੋਂ ਆਪਾਂ ਜੀ ਜੋ ਆਪਣੇ ਮੋਢੇ ਦਾ ਨਿਸ਼ਾਨ ਆ ਉਸ ਨੂੰ ਆਪਾਂ ਸਿੱਧਾ ਕਰ ਲਾਂਗੇ। ਆਪਾਂ ਇੰਚੀ ਟੇਪ ਦੀ ਮਦਦ ਨਾਲ ਇਸ ਦੇ ਦੋ ਨਿਸ਼ਾਨ ਨੇ ਉਹ ਲਗਾਏ ਨੇ। ਤੁਸੀਂ ਇਸ ਦੇ ਨਾਲ ਆਪਾਂ ਕੋਈ ਬਾਜੂ ਸ਼ੇਪਰ ਹੁੰਦਾ ਵਾ, ਕੋਈ ਵੀ ਆਪਣੇ ਇੱਦਾਂ ਦਾ ਇਸਤੇਮਾਲ ਕਰ ਸਕਦੇ ਹੋ। ਵੈਸੇ ਸੌਖਾ ਤਰੀਕਾ ਹੈ, ਕਈ ਵਾਰੀ ਆਪਾਂ ਨੂੰ ਇਹ ਚੀਜ਼ਾਂ ਟਾਈਮ 'ਤੇ ਨਹੀਂ ਵੀ ਮਿਲਦੀਆਂ ਜਾਂ ਕਈ ਵਾਰ ਨਹੀਂ ਵੀ ਆਪਾਂ ਨੂੰ ਲੱਭਦੀਆਂ ਹੈਗੀਆਂ, ਅਤੇ ਆਪਾਂ ਥੋੜ੍ਹਾ ਜਿਹਾ ਇੰਚੀ ਟੇਪ ਦੀ ਮਦਦ ਨਾਲ ਇਸ ਨੂੰ ਸਹੀ ਕਰ ਸਕਦੇ ਹਾਂ। ਅਤੇ ਆਪਾਂ ਸਾਈਡਾਂ ਦਾ ਦੋ ਕੱਪੜੇ ਦਾ ਮਾਰਜਨ ਹੁੰਦਾ ਡੇਢ ਇੰਚ ਦਾ, ਉਹ ਆਪਾਂ ਨੇ ਜੀ ਫਰੰਟ ਤੋਂ ਲੈ ਕੇ ਮੋਢੇ ਤੱਕ ਡੇਢ ਇੰਚ ਦਾ ਨਹੀਂ ਆਪਾਂ ਨੇ ਗੈਪ ਰੱਖਣਾ ਵਾ। ਕਈ ਵਾਰੀ ਆਪਣੀ ਬਾਜੂ ਕੋਈ ਖੁੱਲ੍ਹੀ ਜਾਂ ਆਪਾਂ ਨੂੰ ਕਿਤੇ ਲੋੜ ਪੈ ਜਾਂਦੀ ਕਿ ਤਾਂ ਆਪਾਂ ਇਸ ਨੂੰ ਖੋਲ੍ਹ ਸਕੀਏ। ਡੇਢ ਇੰਚ ਦਾ ਮਾਰਜਨ ਘੱਟੋ ਘੱਟ ਆਪਾਂ ਨੂੰ ਇਸ ਵਿੱਚ ਚਾਹੀਦਾ ਹੀ ਹੁੰਦਾ ਵਾ। ਅਤੇ ਸਭ ਤੋਂ ਮੇਨ ਗੱਲ ਹੈ ਜੀ, ਜੋ ਆਪਾਂ ਫਰੰਟ ਦੀ ਆਪਾਂ ਬਾਜੂ ਦੀ ਕਟਿੰਗ ਕਰਦੇ ਹਾਂ, ਉਹ ਕਟਿੰਗ ਆਪਾਂ ਨੇ ਜੋ ਕੱਪੜਾ ਛੱਡਿਆ ਹੁੰਦਾ ਉਸ ਨੂੰ ਮੋੜ ਕੇ ਕਰਨੀ ਆ, ਤਾਂ ਜੋ ਆਪਣੀ ਸਿਲਾਈ ਵੇਲੇ ਇਸ ਨੂੰ ਖਿੱਚ ਨਾ ਪਵੇ। ਕਿਉਂਕਿ ਮੈਂ ਹਮੇਸ਼ਾ ਇੱਦਾਂ ਹੀ ਬਾਜੂ ਦੀ ਕਟਿੰਗ ਕਰਦੀ ਹਾਂ ਕਿ ਜਦੋਂ ਆਪਾਂ ਇਸ ਨੂੰ ਫੋਲਡ ਕਰਾਂਗੇ, ਦੇਖੋ ਤਰਪਾਈ ਵਾਸਤੇ ਤੁਹਾਨੂੰ ਦੱਸਿਆ ਵੀ ਹੈ ਕਿੱਦਾਂ ਇਸ ਨੂੰ ਆਪਾਂ ਫੋਲਡ ਕਰਾਂਗੇ ਤਾਂ ਆਪਣੇ ਜੋ ਬਾਜੂ ਦੀ ਤਰਪਾਈ ਹੁੰਦੀ ਆ ਅਤੇ ਉਸ ਦੇ ਵਿੱਚ ਆਪਣਾ ਜਮ੍ਹਾਂ ਵੀ ਖਿੱਚ ਨਹੀਂ ਪਊਗੀ ਜੀ, ਕੋਈ ਬਲ ਨਹੀਂ ਪਊਗਾ। ਅਤੇ ਇਹ ਵਾਰ ਤੁਸੀਂ ਚੀਜ਼ ਦਾ ਧਿਆਨ ਰੱਖਣਾ ਕਿ ਜਦੋਂ ਆਪਾਂ ਨੇ ਇਸ ਨੂੰ ਕਟਿੰਗ ਕਰਨਾ ਫਰੰਟ ਸਾਈਡ ਤੋਂ, ਕਿ ਆਪਾਂ ਨੇ ਉਹ ਫੋਲਡਿੰਗ ਵਾਲਾ ਕੱਪੜਾ ਅੰਦਰਲੇ ਪਾਸੇ ਮੋੜਨਾ ਜ਼ਰੂਰ ਹੁੰਦਾ ਵਾ। ਅਤੇ ਆਪਾਂ ਜੀ ਇਸ ਦੀ ਹੁਣ ਮੋਢੇ ਦੀ ਜੋ ਆਪਾਂ ਬਾਜੂ ਦੀ ਕਟਾਈ ਦੀ ਆ ਤੁਹਾਨੂੰ ਦਿਖਾ ਰਹੇ ਹਾਂ, ਅਤੇ ਆਪਾਂ ਨੇ ਕੋਈ ਥੋੜ੍ਹੀ ਜਿਹੀ ਜਲਦਬਾਜ਼ੀ ਨਹੀਂ ਕਰਨੀ ਹੈਗੀ। ਇਸ ਨੂੰ ਆਰਾਮ ਆਪਣੇ ਤਰੀਕੇ ਨਾਲ ਜਿੱਦਾਂ ਆਪਾਂ ਨੂੰ ਲੱਗਦਾ ਕਿ ਇੱਥੋਂ ਆਪਾਂ ਨੇ ਗੋਲਾਈ ਸਹੀ ਤਰੀਕੇ ਨਾਲ ਦੇਣੀ ਆ, ਅਤੇ ਉਸ ਦੇ ਨਾਲ ਦੇਖੋ ਆਪਣੀ ਜੋ ਮੋਢੇ ਦੀ ਕਟਾਈ ਦੀ ਸ਼ੇਪ ਆ ਪੂਰੀ ਵਧੀਆ ਬਣਦੀ ਆ।
ਤੇ ਆਪਣੇ ਜੋ ਫਿਕਸ ਨਾਪ ਲਗਾ ਲਏ ਜੀ ਆਪਾਂ ਬਾਜੂ ਦੇ, ਕਿ ਆਪਾਂ ਨੂੰ ਹੁਣ ਇਸ ਤੋਂ ਬਾਅਦ ਇਕੱਲੀ ਸਿਲਾਈ ਹੀ ਕਰਨੀ ਹੈ, ਕਿ ਕੋਈ ਆਪਾਂ ਨੂੰ ਬਾਅਦ ਵਿੱਚ ਨਿਸ਼ਾਨ ਲਗਾਉਣ ਦੀ ਲੋੜ ਨਹੀਂ ਹੈਗੀ।
ਥੱਲੇ ਲਿਆ ਥੋੜ੍ਹਾ। ਥੱਲੇ ਲਿਆ।
ਕਿ ਜੇ ਆਪਾਂ ਥੋੜ੍ਹਾ ਜਿਹਾ ਟਾਈਮ ਵੱਧ ਲਗਾਉਂਦੇ ਆ ਤੇ ਆਪਣੇ ਜੋ ਪ੍ਰੋਪਰ ਨਾਪ ਹੁੰਦੇ ਨੇ, ਉਹ ਪਹਿਲਾਂ ਆਪਾਂ ਫਿਕਸ ਨਾਪ ਲਗਾ ਲਓ। ਕਿ ਕਈ ਵਾਰੀ ਆਪਾਂ ਇਹ ਚੀਜ਼ ਗਲਤੀ ਕਰ ਲੈਂਦੇ ਹਾਂ ਕਿ ਬਾਜੂ ਦਾ ਕੱਪੜਾ ਆਪਾਂ ਕੱਟ ਕੇ ਰੱਖ ਦਿੰਦੇ ਹਾਂ ਜੀ, ਅਤੇ ਜਦੋਂ ਆਪਾਂ ਨੇ ਸਿਲਾਈ ਕਰਨੀ ਹੁੰਦੀ ਹੈ ਤਾਂ ਆਪਾਂ ਤੋਂ ਜੋ ਨਿਸ਼ਾਨ ਨੇ ਉਹ ਸਹੀ ਤਰੀਕੇ ਨਾਲ ਨਹੀਂ ਲੱਗਦੇ ਹੈਗੇ। ਇਸ ਕਰਕੇ ਜਦੋਂ ਵੀ ਆਪਾਂ ਕਿਸੇ ਚੀਜ਼ ਦੀ, ਕੋਈ ਵੀ ਚੀਜ਼ ਦੇ ਆਪਾਂ ਜੋ ਕਟਿੰਗ ਕਰਦੇ ਹਾਂ ਤੇ ਪੱਕੇ ਨਿਸ਼ਾਨ ਜ਼ਰੂਰ ਲਗਾਇਆ ਕਰੋ ਜੀ। ਫਰੰਟ ਪੱਲੇ ਜੋ ਆਪਾਂ ਨੇ ਕਾਟ ਪਾਉਣੀ ਆ, ਉਹ ਪੌਣੇ ਕੁ ਇੰਚ ਦੀ ਪਾਉਣੀ ਆ, ਕੁਛ ਆਪਣਾ ਸਿਲਾਈ ਦੇ ਵਿੱਚ ਆ ਜਾਣਾ ਵਾ, ਇਸ ਕਰਕੇ ਕਾਟ ਆਪਾਂ ਪੌਣੇ ਇੰਚ ਤੋਂ ਜ਼ਿਆਦਾ ਨਹੀਂ ਪਾਉਣੀ ਹੈਗੀ। ਇਹ ਹੈਗੀ ਹੈ ਜੀ ਆਪਣੀ ਸਿੰਪਲ ਸੂਟ ਦੀ ਸਿੰਪਲ ਬਾਜੂ ਦੀ ਕਟਾਈ ਜੀ। ਵੀਡੀਓ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਅੱਗੇ ਤੋਂ ਵੀ ਆਪਣੀ ਜੋ ਕੋਸ਼ਿਸ਼ ਜਾਰੀ ਰਹੂਗੀ, ਸੌਖੇ ਢੰਗ ਨਾਲ ਆਪਾਂ ਕੋਈ ਚੀਜ਼ ਵੀ ਆਪਾਂ ਆਸਾਨ ਤਰੀਕੇ ਨਾਲ ਕਰ ਸਕੀਏ।